ਗੱਲ ਕਰਨੀ ਹੈ ਚਮਕੀਲੇ ਦੀ ਸਟਾਰਡਮ ਦੀ ਇੱਕ ਕਹਾਣੀ ਦੀ ਕਿ ਸਟਾਰਡਮ ਬੰਦੇ ਨੂੰ ਨੁਕਸਾਨ 'ਚ ਵੀ ਪਹੁੰਚਾਉਂਦੀ ਆ ਅਤੇ ਫਾਇਦੇ 'ਚ। ਇੱਕ ਪੁਲਿਸ ਵਾਲੇ ਦਾ ਮੁੰਡਾ ਕਹਿੰਦਾ ਡੀਐਸਪੀ ਦਾ ਵੀ ਮੈਂ ਚਮਕੀਲੇ ਦਾ ਖਾੜਾ ਲਾਉਣਾ ਬਾਪੂ, ਤਾਂ ਵਿਆਹ ਕਰਾਉਣਾ ਜੇ ਚਮਕੀਲਾ ਆਊਗਾ। ਹੁਣ ਬਾਪੂ ਸੀਗਾ ਡੀਐਸਪੀ, ਉਹ ਚਲ ਗਿਆ ਲੁਧਿਆਣੇ ਚਮਕੀਲੇ ਦੇ ਦਫ਼ਤਰ ਅਤੇ ਉੱਥੇ ਚਮਕੀਲਾ ਕਹਿੰਦੇ ਬੈਠਾ ਸੀ। ਜਿੱਦੇ ਦੇਖਿਆ ਪੁਲਿਸ ਦੀ ਗੱਡੀ ਆਈ ਅਤੇ ਪਹਿਲਾਂ ਚਮਕੀਲਾ ਪਰੇ ਨੂੰ ਖਿਸਕ ਗਿਆ ਅਤੇ ਉਹ ਹੁਣ ਜਾ ਕੇ ਦਫ਼ਤਰ 'ਚ ਬਹਿ ਗਿਆ ਅਤੇ ਜਿਹੜਾ ਮੈਨੇਜਰ ਸੀਗਾ ਉਹਨੇ ਹਾਰ ਕੇ ਚਮਕੀਲੇ ਨੂੰ ਬੁਲਾ ਲਿਆ। ਕਹਿੰਦਾ ਬਾਈ ਜੀ ਆ ਜਾਓ, ਆ ਜਾਓ, ਕੋਈ ਉੱਦਾਂ ਦੀ ਗੱਲ ਨਹੀਂ ਹੋਈ। ਜੋ ਚਮਕੀਲਾ ਤਾਂ ਡਰ ਗਿਆ ਸੀ ਪਤਾ ਨਹੀਂ ਕੋਈ ਗੱਲ ਨਾ ਹੋਈ ਹੋਵੇ, ਮੈਨੂੰ ਚੱਕਣ ਨਾ ਆਏ ਹੋਣ, ਹੈ ਨਾ। ਅਤੇ ਫਿਰ ਜੀ ਕਹਿੰਦੇ ਚਮਕੀਲਾ ਆ ਗਿਆ ਅਤੇ ਉਹ ਮੂਹਰੇ ਡੀ ਐਸ ਪੀ ਕਹਿੰਦਾ ਬਾਈ ਜੀ ਤੁਹਾਨੂੰ ਹੀ ਮਿਲਣ ਆਏ ਆ। ਕਹਿੰਦਾ ਜੀ ਮੈਂ ਤਾਂ ਕਿਹਾ ਡਰ ਗਿਆ ਵੀ ਪਤਾ ਨਹੀਂ ਕੀ ਗੱਲ। ਕਹਿੰਦੇ ਨਹੀਂ ਨਹੀਂ ਬਾਈ ਜੀ, ਭਈ ਮੇਰਾ ਮੁੰਡਾ ਕਹਿੰਦਾ ਵਿਆਹ ਮੈਂ ਤਾਂ ਕਰਾਉਣਾ ਜੇ ਚਮਕੀਲੇ ਦਾ ਖਾੜਾ ਲੱਗੂਗਾ। ਕਹਿੰਦਾ ਕੋਈ ਨਹੀਂ ਜੀ ਜ਼ਰੂਰ। ਅਤੇ ਉਹ ਕਹਿੰਦਾ ਭਈ ਹੁਣ ਤਰੀਕ ਦਿਓ, ਅਤੇ ਚਮਕੀਲੇ ਨੇ ਉਹਨਾਂ ਦੇ ਵੱਲ ਨੂੰ ਰਜਿਸਟਰ ਕੀਤਾ, ਉੱਤੇ ਤਰੀਕ ਕੋਈ ਵੀ ਨਾ ਦੇਣ ਨੂੰ ਸੀਗੀ, ਦੋ ਦੋ ਖਾੜੇ ਬੁੱਕ ਸੀ। ਫਿਰ ਕਹਿੰਦੇ ਡੀ ਐਸ ਪੀ ਮੂਹਰਿਓਂ ਕਹਿਣ ਲੱਗਾ ਦੇਖ ਚਮਕੀਲਿਆ, ਪਿਆਰ ਨਾਲ ਕਹਿੰਦੇ ਆ ਚੱਲ ਪਈ, ਨਹੀਂ ਤਾਂ ਚੱਕ ਕੇ ਵੀ ਲਿਜਾਣਾ ਆਉਂਦਾ ਤੈਨੂੰ, ਅਸੀਂ ਫਿਰ ਦੂਜੀ ਤਰ੍ਹਾਂ ਲੈ ਜਾਂਗੇ, ਕਿਉਂਕਿ ਹੁਣ ਸਵਾਲ ਮੇਰੇ ਮੁੰਡੇ ਦੇ ਵਿਆਹ ਦਾ ਆ, ਇਸ ਕਰਕੇ ਮੈਂ ਲਿਜਾਣਾ ਵੀ ਆ। ਤੇਰਾ ਉਹ ਫੈਨ ਵਾ, ਤੈਨੂੰ ਉਹ ਪਸੰਦ ਕਰਦਾ, ਉਹ ਚਾਹੁੰਦਾ ਮੇਰੇ ਵਿਆਹ 'ਤੇ ਤੇਰਾ ਖਾੜਾ ਲੱਗੇ ਅਤੇ ਤੈਨੂੰ ਲਾਉਣ ਜਾਣਾ ਚਾਹੀਦਾ ਆ। ਜੇ ਤੂੰ ਕਹਿੰਦਾ ਨਹੀਂ ਤਾਂ ਫਿਰ ਦੂਜੀ ਤਰ੍ਹਾਂ ਲੈ ਜਾਂਗੇ। ਹੁਣ ਇਹ ਤੂੰ ਜਿਵੇਂ ਮਰਜ਼ੀ ਸਮਝ ਲਾ, ਜਾਣੀ ਕਿ ਇੱਕ ਸਟਾਰਡਮ ਜਿਹੜੀ ਹੁੰਦੀ ਆ, ਪਿਆਰ ਧੱਕੇ ਨਾਲ ਵੀ ਪਿਆਰ ਨਾਲ ਵੀ। ਅਤੇ ਫਿਰ ਚਮਕੀਲਾ ਕਹਿੰਦਾ ਕੋਈ ਨਹੀਂ ਜੀ, ਤੁਸੀਂ ਇਸ ਦਿਨ ਦਾ ਰੱਖ ਲਿਓ, ਅਸੀਂ ਇੱਕ ਪ੍ਰੋਗਰਾਮ ਕੱਢ ਕੇ ਦੂਜਾ ਤੁਹਾਡਾ ਕੱਢ ਦਿਆਂਗੇ ਇੰਨੇ ਟਾਈਮ ਦੇ ਵਿੱਚ। ਅਤੇ ਫਿਰ ਉਸ ਡੀ ਐਸ ਪੀ ਦੇ ਘਰ ਕਹਿੰਦੇ ਖਾੜਾ ਲਾਇਆ ਚਮਕੀਲੇ ਨੇ ਅਤੇ ਉਹਦੇ ਮੁੰਡੇ ਦਾ ਵਿਆਹ ਹੋਇਆ। ਯਾਨੀ ਕਿ ਇੱਥੇ ਤੱਕ ਪਿਆਰ ਕਰਦੇ ਸੀ ਚਮਕੀਲੇ ਦੀ ਗਾਇਕੀ ਨੂੰ ਲੋਕ ਕਿ ਉਹਨੂੰ ਧੱਕੇ ਨਾਲ ਵੀ ਚਾਹੁੰਦੇ ਸੀ ਵੀ ਅਸੀਂ ਗਵਾਉਣਾ ਹੀ ਗਵਾਉਣਾ ਆ ਤੇਰੇ ਤੋਂ। ਕੀ ਕਹੋਗੇ ਇਸ ਵੀਡੀਓ ਬਾਰੇ ਜ਼ਰੂਰ ਦੱਸਿਓ। ਧੰਨਵਾਦ।